ਪੰਜਾਬੀ ਸਭਿਆਚਾਰਕ ਸੁਸਾਇਟੀ ਦੇ ਮੁੱਖ ਦਫ਼ਤਰ ਦੇ ਉਦਘਾਟਨ ਮੌਕੇ ਸ਼੍ਰੀ ਗੰਗਾਨਗਰ ਦੇ ਵਿੱਚ ਪਹੁੰਚੇ ਹੋਏ ਹਾਂ। ਅੱਜ ਦੇ ਮੁੱਖ ਮਹਿਮਾਨ ਨੇ ਸਰਦਾਰ ਪਰਮਜੀਤ ਸਿੰਘ ਜੀ ਮਾਂਗਟ, ਡਿਪਟੀ ਡਾਇਰੈਕਟਰ IT। ਅਸੀਂ ਧੰਨਵਾਦ ਕਰਦੇ ਹਾਂ ਪੂਰੀ ਪੰਜਾਬੀ ਸਭਿਆਚਾਰਕ ਸੁਸਾਇਟੀ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਪਹੁੰਚਣ ਲਈ ਸੱਦਾ ਦਿੱਤਾ। ਆਜੋ ਕਰਦੇ ਹਾਂ ਗੱਲਬਾਤ, ਵੀਡੀਓ ਦੇਖਿਓ ਪੂਰੀ।
ਕਿਰਪਾ ਕਰਕੇ ਆਪਾਂ ਉਦਘਾਟਨ ਕਰਾਂਗੇ ਪੰਜਾਬੀ ਸਭਿਆਚਾਰਕ ਸੁਸਾਇਟੀ ਦੇ ਮੁੱਖ ਦਫ਼ਤਰ ਦਾ। ਆਓ ਆਪਾਂ ਉਸ ਪਾਸੇ ਚੱਲੀਏ ਔਰ ਆਪਣੇ ਦਫ਼ਤਰ ਦਾ ਉਦਘਾਟਨ ਲਈ ਰਿਬਨ ਕੱਟਣ ਦੀ ਜਿਹੜੀ ਰਸਮ ਹੈ, ਉਹਨੂੰ ਪੂਰਾ ਕਰੀਏ। ਬਾਕੀ ਜਿਹੜੇ ਸ਼ਰੋਤਾ ਹੈ, ਸਾਥੀ ਆਏ ਹੈ, ਉਹ ਕਿਰਪਾ ਕਰਕੇ ਇੱਥੇ ਬੈਠੇ ਰਹਿਣ।
ਵਾਹਿਗੁਰੂ, ਵਾਹਿਗੁਰੂ। ਆਓ ਸਰ।
ਚਲੋ। ਆਓ ਜੀ, ਸਾਰੇ ਆ ਜਾਓ। ਆਓ ਸਾਹਿਬ, ਆ ਜਾਓ, ਅੱਗੇ ਆਓ ਜੀ।
ਚਲੋ। ਚਲੋ। ਪੰਜਾਬੀ ਮਾਂ ਬੋਲੀ ਦੀ ਗੋਦ 'ਚ ਬਿਰਾਜਮਾਨ ਸਾਰੇ ਭੈਣਾਂ ਤੇ ਭਰਾ ਜੋ ਇਸ ਨਿੱਘੀ ਗੋਦ ਵਿੱਚ ਆ ਕੇ ਬੈਠੇ ਹੋ, ਅੱਜ ਦੇ ਇਸ ਕਾਰਜ ਵਿੱਚ ਸਾਡੇ ਮੁੱਖ ਮਹਿਮਾਨ ਸਰਦਾਰ ਪਰਮਜੀਤ ਸਿੰਘ ਜੀ ਮਾਂਗਟ, NIC ਦੇ ਡਿਪਟੀ ਡਾਇਰੈਕਟਰ ਸ੍ਰੀ ਗੰਗਾਨਗਰ, ਜਿਹੜੇ ਕਿ ਜ਼ਿਆਦਾ ਜਾਣਕਾਰੀ ਦੇਣ ਦੀ ਲੋੜ ਨਹੀਂ, ਤੁਸੀਂ ਸਾਰੇ ਜਾਣਦੇ ਹੋ। ਬਹੁਤ ਹੀ ਨੌਜਵਾਨ, ਪੰਜਾਬੀ ਮਾਂ ਬੋਲੀ ਦੇ ਸੱਚੇ ਸਪੂਤ। ਅਸੀਂ ਜਦੋਂ ਦੇ ਵੀ ਇਹਨਾਂ ਨੂੰ ਮਿਲੇ ਆਂ, ਕੋਈ 1.5-2 ਸਾਲ ਤੋਂ, ਤੇ ਜਦ ਵੀ ਕਿਸੇ ਕੰਮ ਲਈ ਪੰਜਾਬੀ ਬਾਰੇ ਗੱਲ ਕਰਦੇ ਆਂ, ਤਾਂ ਅਗਰ ਅਸੀਂ 50-60% ਹੀ ਚਾਰਜ ਹੁੰਦੇ ਆਂ ਤੇ ਸਾਨੂੰ 100% ਚਾਰਜ ਕਰਕੇ ਤੋਰਦੇ ਆ। ਬਹੁਤ ਜਿੰਦਾ ਦਿਲ, ਪੰਜਾਬੀ ਨੂੰ, ਮਾਂ ਬੋਲੀ ਨੂੰ ਪਿਆਰ ਕਰਨ ਵਾਲੇ। ਇਹ ਸਾਡੀ ਸ਼ਾਨ ਨੇ, ਕਿਉਂਕਿ 15 ਅਗਸਤ, ਸ਼ਾਇਦ 26 ਜਨਵਰੀ, ਮੈਨੂੰ ਜ਼ਿਆਦਾ ਨੌਲੇਜ ਨਹੀਂ, ਇਹਨਾਂ ਨੂੰ ਦੋ ਵਾਰਾਂ ਸਨਮਾਨਿਤ ਕੀਤਾ ਗਿਆ ਹੈ। ਇਹਨਾਂ ਨੇ ਲਰਨ ਪੰਜਾਬੀ ਐਪ ਔਰ ਇੱਕ ਦੋ ਐਪ ਹੋਰ ਬਣਾਈਆਂ ਨੇ ਔਰ ਬਹੁਤ ਹੀ ਮਿਹਨਤ ਕਰਦੇ ਨੇ, ਪੰਜਾਬੀ ਮਾਂ ਬੋਲੀ ਦੀ ਬਹੁਤ ਸੇਵਾਦਾਰ ਨੇ। ਮਾਂਗਟ ਸਾਹਿਬ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਦੂਜੇ ਸਾਡੇ ਦਰਬਾਰ ਸਿੰਘ ਬਰਾੜ, ਸਾਡੀ ਇੱਥੋਂ ਦੀ ਸਿਰਮੌਰ ਸੰਸਥਾ ਖਾਲਸਾ ਕਾਲਜ ਦੇ ਇਸ ਟਾਈਮ ਚੇਅਰਪਰਸਨ ਨੇ। ਇਹਨਾਂ ਦੇ ਨਾਲ ਸਰਦਾਰ ਇਕਬਾਲ ਸਿੰਘ ਗੋਦਾਰਾ ਜੀ, ਜੋ ਇਸ ਟਾਈਮ ਖਾਲਸਾ ਕਾਲਜ ਦੇ ਪ੍ਰਿੰਸੀਪਲ ਨੇ। ਤੁਹਾਡਾ ਦੋਨਾਂ ਸੱਜਣਾਂ ਦਾ ਵੀ ਇੱਥੇ ਆ ਕੇ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੁਹਾਡਾ ਜੀ ਆਇਆਂ ਨੂੰ, ਤੁਹਾਡੇ ਇਸ ਪਿਆਰ ਸਹਿਯੋਗ ਨੂੰ ਅਸੀਂ ਹਮੇਸ਼ਾ ਆਪਣੇ ਦਿਲਾਂ ਵਿੱਚ ਰੱਖਾਂਗੇ।
ساڈے نوجوان دوست جو بٹھنڈے توں چل کے ایتھے آئے نیں، ਢਿੱਲੋਂ ਬ੍ਰਦਰ، بہت ہی ایس ٹائم پاپولر نیں۔ اج دے یگ دے وچ ایہو جیہے نوجوان جو ਪੰਜਾਬੀ ਮਾਂ ਬੋਲੀ ਦੀ ਸੇਵਾ ਕਰ رہے نیں۔ میں ایہناں دا دیکھیا، جو چیز وی ایہہ فیس بک تے یا جس طرح وی پاؤندے، مینوں زیادہ نالج نہیں، ایہناں دے اینے لائک نیں، بہت لوک ایہناں نوں پسند کردے نیں اور ایہہ ایسے سٹائل نال دیندے نیں وی ہر بندے نوں پسند آؤندا اے۔ ਢਿੱਲੋਂ، امریک سنگھ ਢਿੱਲੋਂ، ਮਨਦੀਪ ਸਿੰਘ ਢਿੱਲੋਂ، اک واری زوردار تاڑیاں مارو۔ سو تسیں سجنو ساڈے سیلیبرٹی ہو ہن، تسیں ساڈے نال جڑ کے رہنا، ਸਾਨੂੰ حوصلہ دینا۔ تسیں نوجوان ہو، اج دے یگ دے حساب نال تسیں بہت کجھ جاندے ہو، ਸਾਨੂੰ ہمیشہ گائیڈ کرنا۔ چاہے تسیں بٹھنڈے ہو، لیکن تسیں ساڈے دل چ ہمیشہ رہو گے، اس لئی تہاڈا بہت بہت دھنواد۔
مینوں ਯਕੀਨ ਹੋਇਆ، ਮੈਨੂੰ ਤੇਰਾ ਕੀਤਾ ਸਭ ਆਮੀਨ ਹੋਇਆ। ਕਿੰਨੀ ਵਾਰ ਹੱਸ ਕੇ ਉਦਾਸ ਹੋਇਆ, ਕਿੰਨੀ ਵਾਰ ਖੁਦ ਰੋ ਕੇ ਖੁਦ ਹੀ ਚੁੱਪ ਹੋਇਆ। ਮੈਂ ਪਾਗਲ ਹਾਂ, ਮੈਨੂੰ ਯਕੀਨ ਹੋਇਆ। ਮੇਰੇ ਇਕੱਲੇ ਵਿੱਚ ਵੀ ਬੇਸ਼ੱਕ ਵਸਦੀ ਹੈ ਇੱਕ ਦੁਨੀਆ। ਮੇਰੇ ਇਕੱਲੇ ਵਿੱਚ ਵੀ ਬੇਸ਼ੱਕ ਵਸਦੀ ਹੈ ਇੱਕ ਦੁਨੀਆ, ਪਰ ਭਰੇ ਟੱਬਰ ਵਿੱਚ ਵੀ ਕਿੰਨੀ ਵਾਰ ਯਤੀਮ ਹੋਇਆ। ਮੈਂ ਪਾਗਲ ਹਾਂ, ਮੈਨੂੰ ਯਕੀਨ ਹੋਇਆ। ਤੇਰੇ ਵਿਛੜਨ ਦਾ ਕੋਈ ਦੁੱਖ ਨਹੀਂ ਹੁਣ, ਤੇਰੇ ਮਿਲਣ ਦਾ ਕੋਈ ਸੁੱਖ ਨਹੀਂ ਹੁਣ। ਤੇਰੇ ਵਿਛੜਨ ਦਾ ਕੋਈ ਦੁੱਖ ਨਹੀਂ ਹੁਣ, ਤੇਰੇ ਮਿਲਣ ਦਾ ਕੋਈ ਸੁੱਖ ਨਹੀਂ ਹੁਣ। ਮੈਂ ਤੇਰੇ ਤੇ ਮੇਰੇ ਵਿੱਚੋਂ ਪਾਰ ਨਿਕਲ ਕੇ ਕਿਸੇ ਕੋਰੇ ਕਾਗਜ਼ ਤੇ ਜਾਂ ਪੱਕੇ ਰੰਗ ਦੀ ਲਕੀਰ ਹੋਇਆ। ਮੈਂ ਪਾਗਲ ਹਾਂ, ਮੈਨੂੰ ਯਕੀਨ ਹੋਇਆ, ਮੈਨੂੰ ਤੇਰਾ ਕੀਤਾ ਸਭ ਆਮੀਨ ਹੋਇਆ। ਧੰਨਵਾਦ।
ਪਹਿਲੀ ਕਵਿਤਾ ਹੈ ਜੀ, ਸਾਉਣ ਦਾ ਮਹੀਨਾ। ਸਾਉਣ ਦਾ ਮਹੀਨਾ, ਕਦੇ ਕਿਣਮਿਣ ਤੇ ਕਦੇ ਛਰਾਟੇ ਨਾਲ ਪੈਂਦਾ ਮੀਂਹ। ਸਾਉਣ ਦਾ ਮਹੀਨਾ, ਕਦੇ ਕਿਣਮਿਣ ਤੇ ਕਦੇ ਛਰਾਟੇ ਨਾਲ ਪੈਂਦਾ ਮੀਂਹ। ਆਲੀਸ਼ਾਨ ਕੋਠੀਆਂ ਵਿੱਚ ਬੈਠ ਚਾਹ ਤੇ ਪਕੌੜਿਆਂ ਨਾਲ ਸਾਉਣ ਦਾ ਲੁਤਫ਼ ਲੈਂਦੇ ਲੋਕ। ਅਤੇ ਕੁਝ ਮੋਹਲੇ ਧਾਰ ਮੀਂਹ ਵਿੱਚ ਚੋਂਦੀਆਂ ਛੱਤਾਂ ਤੇ ਮਿੱਟੀ ਸੁੱਟਦੇ, ਕੁਝ ਮੋਹਲੇ ਧਾਰ ਮੀਂਹ ਵਿੱਚ ਚੋਂਦੀਆਂ ਛੱਤਾਂ ਤੇ ਮਿੱਟੀ ਸੁੱਟਦੇ, ਛਟੀਆਂ ਚੁੱਕ ਤੂੜੀ ਵਾਲੇ ਕੋਠੇ ਵਿੱਚ ਰੱਖਦੇ ਤੇ ਦੋ ਡੰਗਾਂ ਦੇ ਬਾਲਣ ਦਾ ਜੁਗਾੜ ਕਰਦੇ ਲੋਕ। ਸੱਧਰਾਂ ਦੇ ਫੁੱਲ। ਬਚਪਨ ਵਿੱਚ ਜਦੋਂ ਮਾਂ ਨੇ ਸਿਖਾਈ ਕਸੀਦਾਕਾਰੀ, ਬਚਪਨ ਵਿੱਚ ਜਦੋਂ ਮਾਂ ਨੇ ਸਿਖਾਈ ਕਸੀਦਾਕਾਰੀ, ਤਾਂ ਕੱਢੇ ਸਰ੍ਹਾਣਿਆਂ ਤੇ ਆਪਣੇ ਚਾਵਾਂ ਤੇ ਸੱਧਰਾਂ ਦੇ ਫੁੱਲ।
ਕੱਢੇ ਸਰ੍ਹਾਣਿਆਂ ਤੇ ਆਪਣੇ ਚਾਵਾਂ ਤੇ ਸੱਧਰਾਂ ਦੇ ਫੁੱਲ, ਫਿਰ ਸਾਂਭ ਕੇ ਰੱਖ ਦਿੱਤੇ ਪੇਟੀ ਵਿੱਚ, ਫਿਰ ਸਾਂਭ ਕੇ ਰੱਖ ਦਿੱਤੇ ਪੇਟੀ ਵਿੱਚ ਆਪਣੇ ਘਰ ਲਿਜਾਣ ਦੇ ਲਈ। ਇੰਨੇ ਵਰ੍ਹਿਆਂ ਦੇ ਬਾਅਦ ਵੀ ਉਹ ਸਰ੍ਹਾਣਿਆਂ ਦੇ ਫੁੱਲ ਰੱਖੇ ਨੇ ਸਹੇਜ ਕੇ, ਇੰਨੇ ਵਰ੍ਹਿਆਂ ਦੇ ਬਾਅਦ ਵੀ ਰੱਖੇ ਨੇ ਸਰ੍ਹਾਣਿਆਂ ਦੇ ਫੁੱਲ ਉਹ ਸਹੇਜ ਕੇ, ਕਿਉਂਕਿ ਉਹਨਾਂ ਵਿੱਚ ਹਨ ਮੇਰੇ ਸੱਧਰਾਂ ਤੇ ਚਾਅ, ਉਹਨਾਂ ਵਿੱਚ ਹਨ ਮੇਰੇ ਸੱਧਰਾਂ ਤੇ ਚਾਅ ਤੇ ਮੇਰੀ ਮਾਂ ਦੀ ਖੁਸ਼ਬੋਈ, ਮੇਰੀ ਮਾਂ ਦੀ ਖੁਸ਼ਬੋਈ। ਬਹੁਤ ਬਹੁਤ ਸ਼ੁਕਰੀਆ।
ਕਿ ਬਾਗੀ ਜੰਮਦੇ, ਬਾਗੀ ਜੰਮਦੇ, ਬਾਗੀ ਪਲਦੇ, ਬਾਗੀ ਧਰਤ ਪੰਜਾਬ ਦੀ ਹੈ। ਜਾਬਰ ਹਾਕਮ ਇਸ ਨੂੰ ਰੜਕੇ, ਫਿਤਰਤ ਰਾਵੀ ਚਨਾਬ ਦੀ ਹੈ। ਹੈ ਜਦ ਵੀ ਕੋਈ ਚੜ੍ਹ ਕੇ ਆਵੇ, ਹੈ ਜਦ ਵੀ ਕੋਈ ਚੜ੍ਹ ਕੇ ਆਵੇ, ਹਿੱਕ ਡਾਹ ਖੜਦਾ ਅਜ਼ਾਬ ਦੀ ਹੈ। ਮਜ਼ਲੂਮਾਂ ਦੀ ਰਾਖੀ ਮਜ਼ਹਬ, ਨਾ ਹੈ ਗੱਲ ਹਿਸਾਬ ਦੀ ਹੈ। ਜੰਮਿਆ ਖੰਡੇ ਦੋ ਧਾਰ ਵਿੱਚੋਂ, ਗੁੜ੍ਹਤੀ ਮਿਲੀ ਰਬਾਬ ਦੀ ਹੈ। ਮੱਥੇ ਤਿਉੜੀ ਇੱਕ ਨਾ ਆਵੇ, ਮੱਥੇ ਤਿਉੜੀ ਇੱਕ ਨਾ ਆਵੇ, ਆਰੇ ਥੱਲੇ ਪਲੇ ਸ਼ਬਾਬ ਦੀ ਹੈ। ਦੁੱਲੇ ਬੁੱਕਦੇ ਬਾਰਾਂ ਵਿੱਚ ਸੀ, ਬਾਰ ਏਰੀਏ ਦਾ ਨਾਮ, ਕਿ ਦੁੱਲੇ ਬੁੱਕਦੇ ਬਾਰਾਂ ਵਿੱਚ ਸੀ, ਜਿਉਣੇ ਜੱਗੇ ਦੇ ਖ਼ੁਆਬ ਦੀ ਹੈ। ਲੋਹੜੀ ਵੀ ਚਿਣਕ ਬਣ ਜਾਂਦੀ, ਕਿ ਲੋਹੜੀ ਵੀ ਚਿਣਕ ਬਣ ਜਾਂਦੀ, ਹਾਕਮ ਨੂੰ ਦੁੱਲੇ ਦੇ ਜਵਾਬ ਦੀ ਹੈ, ਹਾਕਮ ਨੂੰ ਦੁੱਲੇ ਦੇ ਜਵਾਬ ਦੀ ਹੈ। ਧੰਨਵਾਦ ਜੀ ਬਹੁਤ ਬਹੁਤ।
ਖੁਸ਼ ਰਹਿਣੇ ਲੋਕਾਂ ਦਾ ਕਦੀ ਭੁੱਲਦਾ ਨਹੀਂ ਸਰਨਾਵਾਂ, ਹਿੱਸੇ ਆਇਆ ਕੰਮ ਕਰਨ ਉਹ ਰੀਝਾਂ ਤੇ ਨਾਲ ਚਾਵਾਂ। ਟੁੱਟੇ ਭੱਜੇ ਰਾਹਾਂ ਤੇ ਝੂਟੇ ਦਾ ਲੈਣ ਨਜ਼ਾਰਾ, ਢੇਰੀ ਢਾਹ ਕੇ ਬੈਠੇ ਨੂੰ ਵੀ ਦਿੰਦੇ ਜਾਣ ਹੁਲਾਰਾ, ਦਿੰਦੇ ਜਾਣ ਹੁਲਾਰਾ। ਜਿੱਧਰ ਜਾਵਣ ਕਰ ਦੇਵਣ ਉਹ ਧੁੱਪਾਂ ਦੇ ਵਿੱਚ ਛਾਵਾਂ, ਜਿੱਧਰ ਜਾਵਣ ਕਰ ਦੇਵਣ ਉਹ ਧੁੱਪਾਂ ਦੇ ਵਿੱਚ ਛਾਵਾਂ, ਸੋਹਣਾ ਲੱਗੇ ਪਾਣੀ ਵਿੱਚ ਵੀ ਉਹਨਾਂ ਦਾ ਪਰਛਾਵਾਂ, ਸੋਹਣਾ ਲੱਗੇ ਪਾਣੀ ਵਿੱਚ ਵੀ ਉਹਨਾਂ ਦਾ ਪਰਛਾਵਾਂ। ਬੂਟਾ ਲਾਈਏ ਹਰ ਥਾਂ ਜਾ ਕੇ, ਹਾਸੇ ਹਿੰਮਤ ਖੁਸ਼ੀਆਂ ਦਾ। ਬੂਟਾ ਲਾਈਏ ਹਰ ਥਾਂ ਜਾ ਕੇ, ਹਾਸੇ ਹਿੰਮਤ ਖੁਸ਼ੀਆਂ ਦਾ। ਆਦਰ ਕਰੀਏ ਸਭਨਾਂ ਦਾ ਤੇ ਦੁੱਖ ਵੰਡਾਈਏ ਦੁਖੀਆਂ ਦਾ। ਆਦਰ ਕਰੀਏ ਸਭਨਾਂ ਦਾ ਤੇ ਦੁੱਖ ਵੰਡਾਈਏ ਦੁਖੀਆਂ ਦਾ। ਦੇਸ਼ ਧਰਮ ਲਈ ਮਰ ਜਾਂਦੇ ਜੋ, ਧੰਨ ਉਹਨਾਂ ਦੀਆਂ ਮਾਵਾਂ। ਵਾਰਾਂ ਯੋਧੇ ਸੂਰਮਿਆਂ ਦੀਆਂ ਜੀ ਕਰਦਾ ਮੈਂ ਗਾਵਾਂ, ਵਾਰਾਂ ਯੋਧੇ ਸੂਰਮਿਆਂ ਦੀਆਂ ਜੀ ਕਰਦਾ ਮੈਂ ਗਾਵਾਂ। ਐਵੇਂ ਨਿੰਦਿਆ ਚੁਗਲੀ ਸਾੜਾ, ਐਵੇਂ ਨਿੰਦਿਆ ਚੁਗਲੀ ਸਾੜਾ, ਸਾਰਾ ਦਿਨ ਪਿਆ ਖਪਦਾ ਸੱਜਣਾ, ਸਾਰਾ ਦਿਨ ਪਿਆ ਖਪਦਾ, ਕੀ ਤੇਰਾ ਕੀ ਮੇਰਾ ਏਥੇ, ਕੀ ਤੇਰਾ ਕੀ ਮੇਰਾ ਏਥੇ, ਸਭ ਕੁਝ ਹੈ ਉਸ ਰੱਬ ਦਾ।
ਹਰਫਾਂ ਦੇ ਮੇਲੇ। ਹਰਫਾਂ ਦੇ ਮੇਲਿਆਂ 'ਚ ਗੁਆਚੀ ਜਿਹੀ ਇੱਕ ਗਾਂ ਵਾਂਗੂੰ ਲੱਭਦੀ ਫਿਰਾਂ ਅਰਥਾਂ ਨੂੰ ਮੈਂ, ਵਿਛੜੀ ਹੋਈ ਇੱਕ ਮਾਂ ਵਾਂਗੂੰ। ਸਾਰੇ ਹਰਫ ਇੱਕੋ ਜਿਹੇ ਜਾਪਣ, ਦੁਪੱਟੇ ਰੰਗੇ ਲਲਾਰੀ ਨੇ ਜਿਵੇਂ। ਪਾਣੀ ਪਾਓ ਰੰਗ ਛੱਡ ਜਾਵਣ, ਇੱਕੋ ਸਾਰ ਫਿਰ ਜਾਪਣ ਜਿਵੇਂ। ਇਸ ਖੇਡ ਵਿੱਚ ਉਮਰਾਂ ਲੰਘ ਜਾਵਣ, ਇੱਕ ਇੱਕ ਲੱਕੜ ਬਲਦੀ ਰਵੇ। ਆਪਣੇ ਆਪ ਨੂੰ ਸੜਦਿਆਂ ਵੇਖਾਂ, ਹਰਫਾਂ ਦੀ ਚਿਥਾ ਨਾਲ ਬਲੇ। ਮਨ ਦੇ ਹਰਫ ਭਰੇ ਮਿੱਟੀ ਦੇ, ਕੀਕਣ ਮਿੱਟੀ ਦੂਜੇ ਤੇ ਪੈ ਜਾਏ। ਮੁਖ ਆਪਣੇ ਤੋਂ ਨੂਰ ਝਲਕੇ, ਹੋਰ ਨਾ ਕੋਈ ਕੁਝ ਖੱਟ ਕੇ ਲੈ ਜਾਵੇ। ਇਹ ਹੁਣ ਇੱਕ ਜੈਲਸੀ ਦਾ ਹਿਊਮਨ ਟ੍ਰੇਟ ਆ ਗਿਆ ਕਿ ਬਈ ਮੇਰੇ ਹਰਫ ਜਿਹੜੇ ਹੈ, ਉਹ ਹੈ ਤਾਂ ਮਿੱਟੀ ਦੇ ਭਰੇ, ਲੇਕਿਨ ਮੈਂ ਕਹਿੰਦੀ ਹਾਂ ਵੀ ਮੇਰੇ ਮੁਖ ਚੋਂ ਨਿਕਲੇ ਹੈ ਤੇ ਨੂਰ ਵਾਂਗ ਝਲਕਣ, ਉਹ ਹੋਰ ਨਾ ਕੋਈ ਚੋਰੀ ਕਰ ਲਵੇ।
हाँ, आज हम आपसे रूबरू हैं सर, कि अगर इतनी, पहले तो आप यंग ऑफिसर हमारे को मिले और मेरे को एक ये भी खुशी है कि मेरे डिपार्टमेंट के <laughs> मुझे रिटायरमेंट से आपसे बात करने को बड़ा खुशी है। मैं आपसे बहुत बहुत धन्यवाद करता हूँ कि ये ਪੰਜਾਬੀ ਸਭਿਆਚਾਰ ਸੁਸਾਇਟੀ के लिए हमारे मैगजीन का उद्घाटन करने के लिए आप आए, ये हमारे लिए बड़ी खुशी की बात है। और ये एक और आपसे मैं अवगत कराऊं सर कि ये हमारा एफसीआई का जो सिस्टम है, हमारे कर्मचारी हैं, तो इससे आप ये देख सकते हैं हम कहाँ कहाँ काम कर रहे हैं। हम गवर्नमेंट के साथ काम कर रहे हैं। और आज आपको मैं अपनी तरफ से और कह दूँ कि सर, मैं फ्री हूँ, यदि कोई काम, क्योंकि आपकी अभी फेयर आ रहे हैं, ये तो बहुत हैवी परचेज होगी, तो उसमें हम आपकी हेल्प करने के लिए भी तैयार हैं। रिटायरमेंट की कोई बात नहीं, अभी हम काम कर रहे हैं। सर, आपसे एक ये था, इस टाइम जो हमारे किसान भाई पूछ रहे हैं कि इसका क्या प्रोसीजर क्या है, क्या इसमें क्या करें?
इस साल गेहूं की जो खरीद है वो 10 मार्च से होने वाली है।
हाँ जी, हाँ जी।
और इसके लिए केंद्र सरकार ने 2225 रुपये एमएसपी घोषित किया है।
हाँ जी, हाँ जी।
इसके ऊपर से राजस्थान सरकार के द्वारा भी 125 रुपये का बोनस डिक्लेयर किया गया है। तो कुल मिलाकर के किसान को उसके 1 क्विंटल उपज का 2400 रुपये भुगतान किया जाएगा। ये खरीद हर साल जो है 1 अप्रैल से की जाती थी, लेकिन इस वर्ष सारे पोटेंशियल को टैप करने के लिए सरकार के द्वारा ये निर्णय लिया गया है कि 10 मार्च से ही खरीद चालू होगी। तो किसान भाइयों से अनुरोध है कि ज़्यादा से ज़्यादा जो पोर्टल है उस पर रजिस्टर करके और सरकार का बढ़ा हुआ एमएसपी और जो लाभ है उसको प्राप्त करें।
सर, इसमें एक आपसे और कहेंगे, इसमें प्रॉब्लम्स हमारे को पिछली बार भी जो फार्मर्स को आ रही थी, तो आपको शायद ध्यान होगा, शायद पिछले पिछली बार कोई हमारे आपने धरना इन लोगों ने लगा रखा था।
जी। जी।
मैं उसमें भी इनको वैसे बहुत समझाने की कोशिश की कि हमारे जो डिविजनल मैनेजर हैं और हमारा स्टाफ है और कितनी बुरी हालत में हम काम कर रहे हैं, कितने तपस्या कर रहे हैं, और वो घेराव कर रहे थे, हमारे घेराव कर रहे थे।
जी।
तो सर, इनको प्रॉब्लम ये है कि इनको हम समझा नहीं पाते कि ये हम जो काम कर रहे हैं, ये आपके लिए ही कर रहे हैं। भाई, हमारी कुछ सीमाएं भी होंगी सर, तो उसके बारे में भी क्या कहेंगे?
जो समस्या है उसके समाधान के लिए इस बार ये इंतजाम किया गया है कि रजिस्ट्रेशन काफ़ी पहले से शुरू कर दिया गया है। 20 जनवरी से ही किसानों का रजिस्ट्रेशन चालू हो चुका है। तो अगर किसानों को कोई समस्या है तो उसके लिए हेल्पलाइन नंबर भी है और उसके साथ वो कभी भी हमारे ऑफिस में रीच आउट कर सकते हैं। एफसीआई का जो ऑफिस है, डिविजनल ऑफिस गंगानगर, वहाँ रीच आउट कर सकते हैं। इसके साथ साथ जागरूक करने के लिए किसानों को हमारे स्टाफ और हमारे ऑफिसर्स ऑलरेडी जो है फील्ड में विजिट कर रहे हैं, ताकि जो बदलाव है, ऑनलाइन प्रक्रिया जो चालू हुई है, उसमें बदलाव को किसानों को अवेयर करने के लिए पहले से ही हम लोग जो है इस बार तैयारी कर रहे हैं।
बहुत अच्छी बात है सर। हम लोग भी जो भी हैं, वैसे तो हम किसान फैमिली से ही हैं। ये हमारे यूट्यूबर पंजाब के बैठे हुए हैं, ये भी किसान फैमिली से ही हैं।
जी।
और हमें खुशी होगी कि आप थोड़ा सा इसको कोऑपरेट करें और हम आपके साथ कोऑपरेट करेंगे, ऐसी कोई बात नहीं। कई बार कभी थोड़ी बहुत दिक्कत भी आती है किसानों से, कृपया हमें याद करें, हम आपके साथ खड़े होंगे।
बिल्कुल।
ऐसा कोई बात।